ਬੜਾ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਫੇਸਬੁੱਕ, ਇੰਸਟਾਗ੍ਰਾਮ ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਖਰੀਦਦਾਰਾਂ ਨੂੰ ਭਰਮਾਉਣ ਦੇ ਲਈ ਵੱਖ-ਵੱਖ ਕੰਪਨੀਆਂ ਬਾਜ਼ਾਰ ਨਾਲੋਂ ਕਿਤੇ ਵੱਧ ਕੀਮਤ ਤੇ ਵੱਖ-ਵੱਖ ਆਕਰਸ਼ਕ ਉਤਪਾਦ ਵਿਖਾ ਰਹੀਆਂ ਹਨ। ਵੱਖ-ਵੱਖ ਕੰਪਨੀਆਂ ਵੱਲੋਂ ਹਰ ਰੋਜ਼ ਖਪਤਕਾਰਾਂ ਦੇ ਨਾਲ ਵੱਡੇ-ਵੱਡੇ ਘਪਲੇ ਕੀਤੇ ਜਾ ਰਹੇ ਨੇ। ਦੱਸ ਦਈਏ, ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਜੋ ਕਿ ਡਾਬਾ ਇਲਾਕੇ ਤੋਂ ਹੈ, ਜਿੱਥੇ ਖਰੀਦਦਾਰ ਨੇ ਇੱਕ ਆਨਲਾਈਨ ਸਾਈਟ ਤੋਂ ਇੱਕ ਕੈਮਰਾ ਆਰਡਰ ਕੀਤਾ ਤੇ ਜਦੋਂ ਉਸ ਕੈਮਰੇ ਦੀ ਡਿਲੀਵਰੀ ਪ੍ਰਾਪਤ ਹੋਈ ਤੇ ਉਹ ਡਿਲੀਵਰੀ ਤੋਂ ਬਾਅਦ ਪੈਕਿੰਗ ਖੋਲੀ ਗਈ ਤਾਂ ਉਸ ਵਿੱਚ ਕੈਮਰੇ ਦੀ ਜਗ੍ਹਾ ਪਾਣੀ ਦੀ ਬੋਤਲ ਮਿਲਦੀ ਹੈ ਤੇ ਕੈਮਰੇ ਦੀ ਜਗ੍ਹਾ ਪਾਣੀ ਦੀ ਬੋਤਲ ਦੇਖ ਕੇ ਖਪਤਕਾਰ ਦੇ ਹੋਸ਼ ਉੱਡ ਗਏ। ਇਸੇ ਦੌਰਾਨ ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਉਸ ਡਿਲੀਵਰੀ ਕਰਨ ਆਏ ਵਿਅਕਤੀ ਨੂੰ ਜਦੋਂ ਫੜ ਲਿਆ ਤਾਂ ਡਿਲੀਵਰੀ ਮੈਨ ਨੇ ਆਪਣੇ ਆਪ ਨੂੰ ਬਿਲਕੁਲ ਬੇਕਸੂਰ ਦੱਸਿਆ ਤੇ ਉਸਨੇ ਕਿਹਾ ਕਿ ਉਹ ਸਿਰਫ ਕੰਪਨੀ ਵੱਲੋਂ ਭੇਜੇ ਗਏ ਆਰਡਰ ਦੀ ਘਰ-ਘਰ ਵਿੱਚ ਡਿਲੀਵਰੀ ਦਾ ਕੰਮ ਕਰਦਾ ਹੈ। ਇਸੇ ਦੌਰਾਨ ਮੌਕੇ ਤੇ ਪਹੁੰਚੇ ਹੋਏ ਸਮਾਜ ਸੇਵਕ ਸੰਦੀਪ ਸ਼ੁਕਲਾ ਨੇ ਮਾਮਲੇ ਦੀ ਸ਼ਿਕਾਇਤ ਸਾਈਬਰ ਸੈੱਲ ਨੂੰ ਕਰਨ ਅਤੇ ਸੰਬੰਧਿਤ ਕੰਪਨੀ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਹੀ ਹੈ, ਜੋ ਕਿ ਇੱਕ ਅ, ਅਜਿਹਾ ਸਿਸਟਮ ਚਲਾ ਕੇ ਲੋਕਾਂ ਦੀ ਮਿਹਨਤ ਦੀ ਕਮਾਈ ਹੜਪ ਰਹੀ ਹੈ। ਸੰਦੀਪ ਸ਼ੁਕਲਾ ਵੱਲੋਂ ਆਮ ਜਨਤਾ ਨੂੰ ਰਜਿਸਟਰ ਐਪਸ ਅਤੇ ਜਾਣੀਆਂ ਪਹਿਚਾਣੀਆਂ ਕੰਪਨੀਆਂ ਤੋਂ ਹੀ ਪ੍ਰੋਡਕਟਸ ਦੇ ਆਰਡਰ ਦੇਣ ਦੀ ਅਪੀਲ ਕੀਤੀ ਗਈ ਹੈ।